ये तेरी बहन बोल नहीं सकती थी?
नहीं बोल सकती थी।
ਮੇਰਾ ਯਿਸੂ, ਯਿਸੂ, ਮੇਰਾ ਯਿਸੂ, ਯਿਸੂ।
हाँ, हाँ बेटे, अभी क्या हुआ, अभी क्या हुआ?
बोलने लगी।
ਮੇਰਾ ਯਿਸੂ, ਮੇਰਾ ਯਿਸੂ, ਯਿਸੂ।
ਸਭ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਇਹ ਵੀਡੀਓ ਇਸ ਭੈਣ ਤੱਕ ਜ਼ਰੂਰ ਪਹੁੰਚ ਜਾਏ, ਕਿਉਂਕਿ ਮੈਂ ਜਾਣਦਾ ਕਿ ਜਿਸ ਭੈਣ ਨੇ ਵੀਡੀਓ ਬਣਾਈ ਹੈ ਤੇ ਬੱਚਿਆਂ ਨੇ ਇਹਦੇ ਵਿੱਚ ਸਾਥ ਦਿੱਤਾ ਹੈ, ਇਹਨਾਂ ਨੇ ਇਹ ਕੁਝ ਅਣਜਾਣਪੁਣੇ ਦੇ ਵਿੱਚ ਕੀਤਾ ਹੈ। ਜੇਕਰ ਇਹ ਪਰਮੇਸ਼ਰ ਦੇ ਵਚਨ ਨੂੰ ਜਾਂ ਪਰਮੇਸ਼ਰ ਨੂੰ ਜਾਣਦੇ ਹੁੰਦੇ ਤਾਂ ਸ਼ਾਇਦ ਇਦਾਂ ਨਾ ਕਰਦੇ, ਕਿਉਂਕਿ ਪਵਿੱਤਰ ਬਾਈਬਲ ਗਲਾਤੀਆਂ ਦੀ ਪੱਤਰੀ 6 ਅਧਿਆਇ ਦੇ 7 ਵਚਨ 'ਚ ਲਿਖਿਆ, ਤੁਸੀਂ ਧੋਖਾ ਨਾ ਖਾਓ, ਪਰਮੇਸ਼ਰ ਠੱਠਿਆਂ ਵਿੱਚ ਨਹੀਂ ਉਡਾਇਆ ਜਾਂਦਾ, ਕਿਉਂਕਿ ਮਨੁੱਖ ਜੋ ਕੁਝ ਬੀਜਦਾ ਹੈ ਉਹੀ ਵੱਢੇਗਾ। ਪ੍ਰਿਯਜਨੋ, ਇਸ ਤੋਂ ਪਹਿਲਾਂ ਕਿ ਪਰਮੇਸ਼ਰ ਦਾ ਕ੍ਰੋਧ ਇਹਨਾਂ ਉੱਪਰ ਆਏ, ਇਹ ਵੀਡੀਓ ਇਹਨਾਂ ਤੱਕ ਪਹੁੰਚਾ ਦਈਏ। ਤੇ ਮੈਂ ਇਸ ਭੈਣ ਨੂੰ ਬੇਨਤੀ ਕਰਦਾ ਹਾਂ ਕਿ ਜਰੂਰ ਤੁਸੀਂ ਇਸ ਵਚਨ ਨੂੰ ਪੜ੍ਹੋ, ਇਸ ਵੀਡੀਓ ਨੂੰ ਦੇਖੋ ਤੇ ਧਿਆਨ ਕਰੋ ਕਿ ਅੱਜ ਅਸੀਂ ਪਰਮੇਸ਼ਰ ਦਾ ਮਜ਼ਾਕ ਉਡਾ ਰਹੇ ਹਾਂ। ਤੁਸੀਂ ਪਰਮੇਸ਼ਰ ਦਾ ਮਜ਼ਾਕ ਉਡਾ ਰਹੇ ਹੋ, ਨਾ ਕਿ ਪਰਮੇਸ਼ਰ ਦੇ ਲੋਕਾਂ ਦਾ। ਸਿਸਟਰ ਜੀ, ਇਸ ਤੋਂ ਪਹਿਲਾਂ ਕਿ ਪਰਮੇਸ਼ਰ ਦਾ ਕ੍ਰੋਧ ਤੁਹਾਡੇ ਉੱਪਰ ਆਏ, ਜਰੂਰ ਪਰਮੇਸ਼ਰ ਦੇ ਚਰਨਾਂ 'ਚ ਜਾ ਕੇ ਪਰਮੇਸ਼ਰ ਤੋਂ ਮਾਫੀ ਮੰਗੋ ਤੇ ਪਰਮੇਸ਼ਰ ਤੁਹਾਨੂੰ ਜਰੂਰ ਮਾਫ ਕਰਨਗੇ। ਪ੍ਰਭੂ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ।